ਅਸੀਂ ਆਪਣਾ ਨਾਮ ਤੇ ਆਪਣੇ ਬਾਰੇ ਜਾਣਕਾਰੀ ਦਿੰਦੇ ਹਾਂ ਮੈਂ ਸੁਖਬੀਰ ਸਿੰਘ ਨਾਮ ਦਾ ਪੰਦਰ ਮੁਖ ਸੇਵਾਦਾਰ ਅਸੀਂ ਵਰਤਮਾਨ ਨਾਮਤਰੀ ਪੰਤੇ ਮੁਖੀ ਸ੍ਰੀ ਸਾਧੂ ਦਲੀਪ ਸਿੰਘ ਦੇ ਹੁਕਮ ਅਨੁਸਾਰ ਅੱਜ ਇੱਥੇ ਸ਼ਰਮਣੀ ਕਮੇਟੀ ਦੇ ਸੂਚਨਾ ਕੇਂਦਰ ਵਿੱਚ ਆਏ ਸਾਂ ਦਫ਼ਤਰ ਵਿੱਚ ਜਿਹੜਾ ਸਰਦਾਰ ਹਰਜਿੰਦਰ ਸਿੰਘ ਧਾਮੀ ਸ਼ਰਮਣੀ ਕਮੇਟੀ ਦੇ ਪ੍ਰਧਾਨ ਉਹਨਾਂ ਨੇ ਕੁਝ ਦਿਨ ਪਹਿਲਾਂ ਅਪੀਲ ਕੀਤੀ ਸੀ ਸਾਰੀਆਂ ਗੁਰੂ ਨਾਨਕ ਨਾਮ ਦੇਵਾ ਸੰਪਰਦਾਵਾਂ ਨੂੰ ਸਿੱਖ ਸੰਸਥਾਵਾਂ ਨੂੰ ਕਿ ਅਕਾਲ ਤਖਤ ਦੇ ਜਥੇਦਾਰ ਸਹਿਬਾਨ ਦੀ ਜਿਹੜੀ ਨਿਯੁਕਤੀ ਹੈ ਉਹਦੇ ਵਾਸਤੇ ਆਪਣੇ ਆਪਣੇ ਸੁਝਾਅ ਦਿਓ। ਤੋਂ ਅਸੀਂ ਅੱਜ ਇੱਥੇ ਨਾਮ ਤਰਿਸ਼ਕ ਸੰਗਤ ਜੜੀ ਹੈ ਉਹ ਸੁਝਾਅ ਲੈ ਕੇ ਇਹ ਪੱਤਰ ਦੇਣ ਵਾਸਤੇ ਅਸੀਂ ਇੱਥੇ ਆਏ ਆ। ਸਭ ਮਕਸਦ ਕੀ ਹੈ ਸਰ? ਮਕਸਦ ਹੈ ਜੀ ਕਿ ਅਕਾਲ ਤਖਤ ਦੇ ਜਿਹੜੇ ਜਥੇਦਾਰ ਸਹਿਬਾਨ ਨੇ ਉਹਨਾਂ ਦੀ ਬਹੁਤ ਉੱਚਾ ਉਹਨਾਂ ਦਾ ਕਾਦ ਹੁੰਦਾ ਸਿੱਖ ਜਗਤ ਵਿੱਚ ਬਹੁਤ ਮਾਨ ਮਰਜ਼ਾਦਾ ਵਾਲੀ ਜਗ੍ਹਾ ਹੈਗੀ ਹੈ। ਉਹਦੀ ਮਾਨ ਮਰਜ਼ਾਦਾ ਨੂੰ ਮੁੱਖ ਰੱਖਣ ਵਾਸਤੇ ਕਾਇਮ ਰੱਖਣ ਵਾਸਤੇ ਅੱਗੇ ਵਾਸਤੇ ਔਰ ਇਹ ਜਿਹੜੀ ਇੱਕ ਸਾਡੀ ਮੰਗ ਹੈ ਕਿ ਪਹਿਲੀ ਗੱਲ ਤੇ ਇੱਕ ਅਕਾਲ ਤਖਤ ਦਾ ਜਹੇਦਾਰ ਇੱਕ ਹੋਣਾ ਇਹ ਪਹਿਲਾਂ ਕਿਸੇ ਗੁਰੂ ਸਾਹਿਬਾਨ ਦੀ ਪਰੰਪਰਾ ਚਲਾਈ ਹੋਈ ਨਹੀਂ ਹੈ ਲੇਕਿਨ ਸਾਡਾ ਮਤ ਹੈ ਕਿ ਜੇ ਜੇ ਚਲਾਣਾ ਵੀ ਹੈ ਤਾਂ ਨਾਲ ਮਹਾਨ ਵਿਦਵਾਨ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ ਨਾਲ ਜਿਸ ਤਰ੍ਹਾਂ ਸਾਡੇ ਚ ਬੜੇ-ਬੜੇ ਵਿਦਵਾਨ ਨੇ ਅਜੇ ਸਿੰਘ ਬੰਗਾਵਰੀ ਹੈਗੇ ਨੇ ਵਰਲਡ ਬੈਂਕ ਤੇ ਉਹ ਚੇਅਰਮੈਨ ਹੈਗੇ ਨੇ ਜਨਰਲ ਵਿਕਰਮ ਸਿੰਘ ਹੈਗੇ ਨੇ ਮੌਨਟੈਕ ਸਿੰਘ ਜੀ ਆਲੂਵਾਲੀਆ ਕਾਗਨ ਇਸ ਚੀਫ ਜਸਟਿਸ ਆਫ ਇੰਡੀਆ ਜਗਦੀਸ਼ ਸਿੰਘ ਜੀ ਖੈਰ ਇਹ ਜੇ ਮਹਾਨ ਵਿਦਵਾਨ ਚਾਹੀਦੇ ਨੇ ਜਿਹੜੇ ਇਸ ਰਾਜ ਭਾਗ ਸਾਡਾ ਪੈਰਲਲ ਗਵਰਨਮੈਂਟ ਹੈ ਇੱਕ ਕਿਸਮ ਦੀ ਰਾਜ ਭਾਗ ਹੈ ਸਿੱਖ ਜਗਤ ਹੈ ਰਾਜ ਭਾਗ ਹੈ ਪੂਰਾ ਉਹਨੂੰ ਸੰਭਾਲਣ ਵਾਸਤੇ ਦੂਸਰਾ ਇਹ ਕਿ ਜਿਹੜੇ ਜਥੇਦਾਰ ਸਹਿਬਾਨ ਹੋਣੇ ਚਾਹੀਦੇ ਇਹ ਨਾ ਇਹ ਨਹੀਂ ਹੋਣਾ ਚਾਹੀਦਾ ਕਿ ਉਹਨਾਂ ਨੂੰ ਗੁਰਬਾਣੀ ਸ਼ੁੱਧ ਆਉਂਦੀ ਹੈ ਜਾਂ ਉਹ ਕਥਾਵਾਚਕ ਚੰਗੇ ਨੇ ਲੇਕਿਨ ਉਹ ਦੂਸਰਾ ਗੁਣ ਰਾਜ ਭਾਗ ਨੂੰ ਸੰਭਾਲਣਾ ਔਰ ਕਥਾ ਕਰਨੀ ਕਥਾ ਕਰਨੀ ਮਾੜੀ ਗੱਲ ਨਹੀਂ ਹੈਗੀ ਲੇਕਿਨ ਕਥਾ ਕਰਨੀ ਗੁਰਬਾਣੀ ਸੁਧ ਪੰਨੀ ਇਹ ਅਲੱਗ ਗੁਣ ਹੈ ਲੇਕਿਨ ਪੰਥ ਨੂੰ ਸੰਭਾਲਣਾ ਕਿਵੇਂ ਹੈ ਰਾਜ ਭਾਗ ਨੂੰ ਸੰਭਾਲਣਾ ਕਿਵੇਂ ਹੈ ਇਹ ਅਲੱਗ ਯੋਗਤਾ ਹੋਣੀ ਚਾਹੀਦੀ ਸੋ ਇਸ ਕਰਕੇ ਸਾਡੀ ਜਿਹੜੀਆਂ ਮੰਗਾਂ ਹੈ ਹੈਗੀਆਂ ਨੇ ਅਸੀਂ ਆਸ ਕਰਦੇ ਹਾਂ ਕਿ ਸਰਦਾਰ ਹਰਜਿੰਦਰ ਸਿੰਘ ਜੀ ਧਾਰਮਿਕ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਉਹ ਇਹਨਾਂ ਗੱਲਾਂ 'ਤੇ ਜ਼ਰੂਰ ਧਿਆਨ ਦੇਣਗੇ ਔਰ ਇਹਨਾਂ ਨੂੰ ਅਮਲੀ ਰੂਪ ਵਿੱਚ ਲੈ ਕੇ ਆਉਣ ਤੁਹਾਡੇ ਮੁਤਾਬਿਕ ਗਿਆਨੀ ਹਰਪ੍ਰੀਤ ਸਿੰਘ ਜਾਂ ਗੁਰਦੀਪ ਸਿੰਘ ਗੜਕਾ ਜੀ ਦੋਨਾਂ ਵਿੱਚੋਂ ਕਿਹੜੇ ਤੁਹਾਨੂੰ ਲੱਗਦੇ ਕਿ ਵਧੀਆ ਚਤਤਾ ਹੋ ਸਕਦੇ ਹਨ ਨਹੀਂ ਮੈਂ ਇਹ ਸਿੱਧੇ ਕੋਈ ਕਮੈਂਡ ਕਰਨਾ ਜੋ ਸਮੁੱਚੀ ਗੱਲ ਬਹਿ ਕਰਨ ਵਾਸਤੇ ਅਸੀਂ ਅੰਤਰ ਸੰਗਤ ਆਏ ਹਾਂ ਵੀ ਜਿਹੜਾ ਵੀ ਅਕਾਲਪੁਰ ਦੇ ਜਗਦਰ ਸਾਹਿਬ ਨਾਲ ਲੱਗਦੇ ਨੇ ਉਹਨਾਂ ਨੂੰ ਪੂਰੀ ਮਰਿਆਦਾ ਨਾਲ ਮਾਨ ਮਰਿਆਦਾ ਨਾਲ ਉਹਨਾਂ ਦਾ ਸਮਾਜ ਵਿੱਚ ਪੂਰਨ ਤੌਰ ਤੇ ਇੱਜ਼ਤ ਹੋਣੀ ਚਾਹੀਦੀ ਤੁਹਾਡੇ ਮੁਤਾਬਕ ਇੱਜ਼ਤ ਪੂਰੀ ਪੂਰੀ ਤਰ੍ਹਾਂ ਨਹੀਂ ਹੱਜੀ ਜੀ ਨਹੀਂ ਮੈਂ ਇਹ ਵੀ ਨਹੀਂ ਕਹਿੰਦਾ ਅਗਲੇ ਸਮੇਂ ਵਿੱਚ ਮੈਂ ਕਹਿੰਦਾ ਕਿ ਇੱਕ ਤੇ ਜਿਹੜਾ ਅਕਾਲਪੁਰ ਦੇ ਜਗਦਰ ਸਾਹਿਬ ਨਾਲ ਲਗਾਏ ਜਾਣ ਉਹ ਪੂਰੀ ਸਿਕ ਖੰਪਰਤਾਵਾ ਦੇ ਸਹਿਮਤੀ ਨਾਲ ਲਾਇਆ ਜਾ। ਅਗਰ ਕੱਲ ਨੂੰ ਉਹਨਾਂ ਨੂੰ ਲਾਣਾ ਵੀ ਪੈਂਦਾ ਹੈ। ਅਗਰ ਲਾਣੇ ਆਪਾਂ ਤਾਂ ਲਾਣ ਵਿੱਚ ਸਨਮਾਨਯੋਗ ਤਰੀਕੇ ਨਾਲ ਉਹਨਾਂ ਨੂੰ ਉਹਨਾਂ ਦੀ ਵਿਦਾਇਗੀ ਇੱਥੋਂ ਹੋਣੀ ਚਾਹੀਦੀ। ਸ਼ਰੋਣੀ ਕਮੇਟੀ ਕਹਿੰਦੀ 1925 ਐਕਟ ਦੇ ਤਹਿਤ ਇਹ ਸਾਡੇ ਜੁਗਰੀ ਦੇਖੰਦਰ ਵਿੱਚ ਆਉਂਦੇ ਤਾਂ ਕਿਸੇ ਨੂੰ ਲਾ ਵੀ ਸਕਦੇ ਤੇ ਰੱਖ ਵੀ ਸਕਦੇ। ਤੁਹਾਡੇ ਮੁਤਾਬਿਕ ਠੀਕ ਹੈ। ਨਹੀਂ ਸਾਡੇ ਅਸੀਂ ਤਾਂ ਆਪਣਾ ਸੁਝਾਅ ਦਿੱਤਾ ਤਾਂ ਕਿ ਉਹਨਾਂ ਨੂੰ ਕੀ ਠੀਕ ਲੱਗਦਾ ਉਹ ਤਾਂ ਉਹਨਾਂ ਦੀ ਆਪਣੀ ਮਰਜ਼ੀ ਹੈ। ਸਾਡਾ ਸਿਧਾਂਤ ਅਫਸਰ ਹੀ ਨਾਮ ਦਾ ਇੱਕ ਤੁਸੀਂ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ ਕਿਹਾ ਜਾਂਦਾ ਕਿ 13ਵਾਂ ਗ੍ਰੰਥ ਹੈ। ਕੀ ਲੱਗਦਾ ਜੇ ਤੁਸੀਂ ਜਾਦੋਗੇ ਤੁਹਾਨੂੰ ਲੱਗਦਾ ਕਿ ਉਹ ਇੰਪਲੀਮੈਂਟ ਹੋ ਪਾਏਗਾ। ਨਹੀਂ ਉਹ ਇੰਪਲੀਮੈਂਟ ਹੋਵੇ ਹੀ ਜਾਂ ਨਾ ਹੋਵੇ ਲੇਕਿਨ ਅਸੀਂ ਸਿੱਖ ਜਗਤ ਦਾ ਅਟੁੱਟ ਅੰਗ ਹੈਗੇ ਆਂ। ਅਸੀਂ ਸਤਗੁਰੂ ਨਾਨਕ ਦੇਵ ਜੀ ਦੇ ਕੱਟੜ ਪੈਰੋ ਘਰ ਆਂ, ਸਤਗੁਰੂ ਗੋਬਿੰਦ ਸਿੰਘ ਦੇ ਕੱਟੜ ਸੇਖਾ। ਔਰ ਅੰਮ੍ਰਿਤਧਾਰੀ ਸੰਤਖਾਲਸੇ ਆਂ। ਸੋ ਇਸ ਕਰਕੇ ਸਾਨੂੰ ਅਸੀਂ ਆਪਣੇ ਹਿਸਾਬ ਨਾਲ ਸਾਨੂੰ ਹੱਕ ਹੈ ਇਹ ਗੱਲ ਕਰਨ ਦਾ ਅੱਗੇ ਮੰਨੀ ਜਾਏ ਨਾ ਮੰਨੀ ਜਾ ਉਹਨਾਂ ਨੂੰ। ਵਿਸ਼ਨਾ ਕਟ ਕਟਨਾ ਵਾਣੂ ਕਿਸ ਇਸ ਨੇ ਘਟਨਾਵਾਂ ਦੇਖੋ ਇਸ ਤਰ੍ਹਾਂ ਹੁੰਦਾ ਕਿ ਘਟਨਾਵਾਂ ਤੇ ਮੜਾ ਮੋਟਾ ਤਾਂ ਹੁੰਦਾ ਰਹਿੰਦਾ ਚੱਲਦਾ ਰਹਿੰਦਾ ਜਿੰਨੀ ਜਰ ਇਹ ਦੁਨੀਆ ਚੱਲੇਗੀ ਮੜਾ ਮੋਟਾ ਤਾਂ ਕੁਝ ਨਾ ਕੁਝ ਹੁੰਦਾ ਰਹੇਗਾ ਲੇਕਿਨ ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਏ ਜੇ ਪਿੱਛੇ ਕੋਈ ਗਲਤ ਹੋਇਆ ਤੇ ਉਹ ਗੋ ਨਾ ਹੋਵੇ ਸਾਡਾ ਤੇ ਸੁਝਾਅ ਲੱਗਦਾ ਨਹੀਂ ਕਿਸੇ ਤਰ੍ਹਾਂ ਇਹਨੂੰ ਜਰੀਏ ਕੀਤਾ ਗਿਆ ਜਰੀਏ ਕਿ ਲਾਇਆ ਗਿਆ ਦੇਖੋ ਮੈਂ ਜਿਹੜੇ ਇਹ ਸੁਝਾਅ ਦਿੱਤੇ ਨੇ ਨਾ ਇਸੇ ਵਾਸਤੇ ਦਿੱਤੇ ਨੇ ਜੇ ਕੋਈ ਪਾਸਟ ਦੇ ਵਿੱਚ ਕੋਈ ਗਲਤੀ ਹੋਈ ਹੈ ਉਸ ਗਲਤੀ ਨੂੰ ਸੁਧਾਰ ਕੇ ਅਸੀਂ ਅੱਗੇ ਤੋਂ ਜਿਹੜਾ ਉਹ ਗਲਤੀ ਨਾ ਹੋਵੇ ਤੇ ਆਪਣੇ ਸਾਰੇ ਹੀ ਜਿੰਨੇ ਸਿੱਖ ਜਗਤ ਹੈਗਾ ਸਮੁੱਚਿਆਂ ਦੀ ਸਹਿਮਤੀ ਨਾਲ ਔਰ ਵਿਦਵਾਨਾਂ ਦਾ ਹੋਣਾ ਅਤੀ ਨਾ ਅਗਰ ਕੱਲੇ ਹੀ ਅਕਾਲ ਤਖਤ ਦੇ ਜਥੇਦਾਰ ਸਹਿਬਾਨ ਚਾਰ ਹੈੱਡ ਗ੍ਰੰਥੀਆਂ ਨੂੰ ਮਿਲ ਕੇ ਕੋਈ ਉਹ ਫੈਸਲਾ ਲੈਂਦੇ ਨੇ ਉਹ ਫੈਸਲਾ ਕਈ ਵਾਰੀ ਲਾਗੂ ਨਹੀਂ ਉਹ ਕਰਵਾਨ ਵਿੱਚ ਅਸਫਲਤਾ ਮਿਲਦੀ ਹੈ ਰਾਜ ਭਗ ਚੜਾਉਣ ਵਾਸਤੇ ਮਹਾਨ ਵਿਦਵਾਨ ਜਿਹੜਾ ਸਾਡਾ ਪਹਿਲੀ ਗੱਲ ਤੇ ਕਿਸੇ ਗੁਰੂ ਸਾਹਿਬਾਨ ਨੇ ਮੈਂ ਪਹਿਲਾਂ ਬੇਨਤੀ ਕੀਤੀ ਆ ਕਿ ਪਰੰਪਰਾ ਨਹੀਂ ਚਲਾਈ ਅਕਾਲ ਤਖਤ ਦਾ ਇੱਕ ਜਹਦਾ ਰੋ ਕਿਸੇ ਵੀ ਯੋਜਨਾ ਕਿ 1952 25 ਦਾ ਜਿਹੜਾ ਸਾਡਾ ਐਕਟ ਬਣਿਆ ਉਹਦੇ ਮੁਤਾਬਕ ਜਹਦਾ ਦਾ ਜਿਹਨ ਨੁਕਤੀ ਆ ਉਹ ਹੁੰਦੀ ਹੈ ਲੇਕਿਨ ਅਸੀਂ ਚਾਹੁੰਦੇ ਆ ਕਿ ਪੰਜ ਪ੍ਰਧਾਨੀ ਜਿਹੜਾ ਸਾਡਾ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਪੰਜ ਪਿਆਰੇ ਸਾਜੇ ਸਾਹਿਬ ਪੰਜ ਪ੍ਰਧਾਨੀ ਦਾ ਜਿਹੜਾ ਫਰਸਾ ਸਾਡਾ ਉਹ ਸਾਨੂੰ ਸਹੀ ਲੱਗਦਾ ਉਹ ਜਿਹ ਮਹਾਨ ਵਿਦਵਾਨ ਚਾਹੀਦੇ ਨੇ ਸਿੱਖ ਚਗਤ ਦੇ ਜਿਹੜੇ ਪੂਰਨ ਤੌਰ ਤੇ ਸਿੱਖ ਸਮਾਜ ਨੂੰ ਸੰਤੁਸ਼ਟ ਕਰ ਸਕਣ ਔਰ ਐਸੇ ਜਿਹੜੇ ਕੋਈ ਕੋਈ ਰੋਲੇ ਰੱਪੇ ਵਾਲਾ ਕੰਮ ਨਾ ਹੋਵੇ ਸਿੱਖ ਪੰਥ ਦੇ ਹੋਰ ਵੀ ਮੁੱਦੇ ਨੇ ਜਿਹਦੇ ਵਿੱਚ ਬੇਅਦਬੀ ਦਾ ਮੁੱਦਾ ਹੈਗਾ ਔਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈਗਾ ਮੌਜੂਦਾ ਹੁਣ ਅਮਰਤਪਾਲ ਦੇ ਐਨਐਸਏ ਬਿਆਨ ਦਿੱਤੀ ਕਿ ਨਾਮਕਰੀ ਸੰਸਥਾ ਇਸ ਮੁੱਦੇ ਨੂੰ ਲੈ ਕੇ ਵੀ ਆਪਣਾ ਬਿਆਨ ਦੇਖੋ ਅਸੀਂ ਜਿਹੜੇ ਰਗੇ ਸਨ ਉੱਥੇ ਚੰਡੀਗੜ੍ਹ ਮੁੱਦਾ ਲੱਗਿਆ ਹੋਇਆ ਹੈ ਮੋਰਚਾ ਉਹਦੇ ਬਸ ਬਕਾਇਦਾ ਅਸੀਂ ਸ਼ਾਮਲ ਹੋਏ ਸਾਂ ਸਿੱਖ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਕਿ ਅਸੀਂ ਸਿੱਖ ਹੋਣ ਦੇ ਨਾਤੇ ਅਸੀਂ ਜੋ ਕਿਸੇ ਵੀ ਸਿੱਖ ਨਾਲ ਕੋਈ ਵਧੀਕੀ ਹੁੰਦੀ ਹੈ ਅਸੀਂ ਉਹਦੇ ਨਾਲ ਆ ਬਿਲਕੁਲ ਸਿੱਖ ਹੋਣ ਦੇ ਨਾਤੇ ਅਸੀਂ ਮੰਨिए ਭਾਵੇਂ 12 ਨੂੰ ਮੰਨिए 10 ਨੂੰ ਮੰਨिए ਸਤਿਗੁਰੂ ਕਈ ਇਹ ਵੀ ਹੈਗੇ ਨੇ ਜਿਹੜੇ ਸਤਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਹਨਾਂ ਨੂੰ ਮੰਨਦੇ ਨਿਕਲੇ ਲੇਕਿਨ ਅਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਜਿਹੜੇ ਹੈਗੇ ਨੇ ਸਤਗੁਰੂ ਨਾਨਕ ਦੇਵ ਜੀ ਦੇ ਸਿੱਖ ਨਹੀਂ ਹੈਗੇ ਜਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਨਹੀਂ ਮੰਨਦੇ ਸੋ ਇਸ ਕਰਕੇ ਸਾਡੀ ਤੇ ਸਮੁੱਚੀ ਇਹ ਉਹਨਾਂ ਨੂੰ ਪ੍ਰਧਾਨ ਜੀ ਨੂੰ ਬੇਨਤੀ ਹੈ ਸ਼ਰਮਣੀ ਕਮੇਟੀ ਨੂੰ ਬੇਨਤੀ ਹੈ ਅਗੋ ਜਿਹੜਾ ਵੀ ਜਿਹਦਰ ਸਭਾ ਜਿਹੜੇ ਉਹਨਾਂ ਨੇ ਬਣਾਣੇ ਨੇ ਕੋਈ ਬਣਾਣਾ ਜਾਂ ਲਾਣਾ ਪੂਰੀ ਮਾਨ ਮਰਯਾਦਾ ਨਾਲ ਵੇਖੋ ਸਰਕਾਰਾਂ ਦੇ ਕਰਮਚਾਰੀ ਫਸ ਜਾਂਦੇ ਨੇ ਲੇਕਿਨ ਸਰਕਾਰਾਂ ਪੂਰੀ ਜੋਰ ਲਾਉਂਦੀਆਂ ਨੇ ਕਿ ਸਾਡੀ ਸਰਕਾਰ ਦੀ ਜਿਹੜੀ ਹੈ ਨਾ ਤੋਂ ਕਿਸੇ ਗਲਤ ਥੱਲੇ ਨਾ ਹੋਵੇ ਜਾਂ ਜਸਟਿਸ ਜਿਹੜੇ ਨੇ ਉਹ ਵੀ ਕਈ ਵਾਰ ਫਸ ਜਾਂਦੇ ਨੇ ਕਿਸੇ ਮਾਮਲੇ 'ਚ ਉੱਥੇ ਵੀ ਜਿਹੜੇ ਚੀਫ ਜਸਟਿਸ ਜਿਹੜੇ ਹੁੰਦੇ ਨੇ ਉਹ ਇਹ ਸੰਦ ਨੇ ਕਿ ਸਾਡੀ ਸਾਖ ਨੂੰ ਕਾਇਮ ਰੱਖਿਆ ਜਾ ਸੋ ਸਾਡੀ ਬੇਨਤੀ ਹੈ ਕਿ ਸ਼ਰੋਮਣੀ ਕਮੇਟੀ ਸਿੱਖਾਂ ਦੀ ਸਰਮੌਰ ਕਮੇਟੀ ਔਰ ਇਸ ਤਰ੍ਹਾਂ ਦੀ ਕੋਈ ਗੱਲ ਵੀ ਨਾ ਹੋਵੇ ਕਿ ਸਾਡੇ ਸਿੱਖ ਜਗਤ ਨੂੰ ਕੋਈ ਕਿਸੇ ਪੱਖ ਤੋਂ ਮਿਟਾ ਲੇ ਇਸ ਬੱਚੀ ਸਾਡੀ ਬਈ ਹਾਂਜੀ ਬਿਲਕੁਲ ਅਸੀਂ ਧੰਨਵਾਦ ਕਰਦੇ ਹਾਂ ਜੀ ਬਹੁਤ ਬਹੁਤ ਇਹ ਪਹਿਲੀ ਵਾਰੀ ਹੋਇਆ ਔਰ ਅਸੀਂ ਤੇ ਜਾਂਦੇ ਬਹੁਤ ਸਮਾਂ ਪਹਿਲਾਂ ਹੋ ਜਾਂਦਾ ਲੇਕਿਨ ਹੁਣ ਵੀ ਦੇਰ ਆਇਆ درست ਆਏ ਤੇ ਅਸੀਂ ਬੇਨਤੀ ਕਰਾਂਗੇ ਉਹ ਜਿੰਨੇ ਵੀ ਸਾਡੇ ਸੁਝਾਅ ਨੇ ਉਹ ਉਹਨਾਂ ਨੂੰ ਲਾਗੂ ਕਰਨ ਦੀ ਕਿਰਪਾ ਕਰਨ